ਇੱਕ ਜਿਵੇਂ ਡਾਇਮੰਡ ਜਾਂ ਦੂਜਾ LR ਆ ਹਨਾ, ਉਹਦੀ ਵੇਲ ਬਹੁਤ ਵੱਡੀ ਹੁੰਦੀ ਹੈ, ਇਹਦੀ ਵੇਲ ਛੋਟੀ ਨਹੀਂ ਲੱਗਦੀ ਗੀ?
ਇਹਦੇ 'ਚ ਨਾ ਜੀ, ਇਹਦੇ ਮੰਨ ਲਓ ਵੀ ਹਰੇਕ ਵੈਰਾਈਟੀ ਦਾ ਕਰੈਕਟਰ ਆ। ਹਾਂ। ਇੱਕ ਤਾਂ ਆਪਾਂ ਯੂਰੀਆ ਪਾਉਂਦੇ ਆ 1 ਤੋਂ 1.5 ਗੱਟਾ। ਤੇ ਜ਼ਿਆਦਾ ਯੂਰੀਆ ਨਹੀਂ ਆਪਾਂ ਪਾਈਦਾ, ਕਿਉਂਕਿ ਆਪਾਂ ਕਰਨਾ ਹੁੰਦਾ ਸੀਡ ਤਿਆਰ।
ਠੀਕ ਹੈ।
ਉਹਦੇ 'ਚ ਵੀ ਜਦੋਂ ਜ਼ਿਆਦਾ ਯੂਰੀਆ ਪਾਉਂਦੇ, ਉਹਦੇ ਨਾਲ ਬਿਮਾਰੀਆਂ ਉਨੀਆਂ ਹੀ ਵੱਧ ਆਉਂਦੀਆਂ।
ਹਾਂ।
ਆਪਾਂ ਨੂੰ ਤਾਂ ਇਹ ਵੀ ਸੀਡ ਜਿੰਨਾ ਬਿਮਾਰੀ ਰਹਿਤ ਹੋਵੇ, ਉਨਾ ਹੀ ਫਾਇਦਾ ਏ।
ਉਨਾ ਹੀ ਫਾਇਦਾ ਵਾ।
ਚਲੋ ਥੋੜ੍ਹੀ ਜਿਹੀ ਪ੍ਰੋਡਕਸ਼ਨ ਘੱਟ ਜਾਂਦੀ, ਉਹ 'ਚ ਆਪਾਂ ਨੂੰ ਕੋਈ ਨਹੀਂ, ਪਰ ਆਪਾਂ ਨੂੰ ਮੇਨ ਇਹ ਆ ਵੀ ਕੁਆਲਿਟੀ ਨਾਲ ਆ। ਦੱਸ ਰਹੇ ਸੀ, ਕਹਿੰਦੇ ਅਸੀਂ ਇਹ ਤਜਰਬਾ ਕਰਦੇ ਆ ਵੀ ਜਦੋਂ ਡਾਇਮੰਡ ਥੱਲੇ 11-12 ਦਾਣੇ ਹੋਣ ਤੇ ਆਹ ਸਾਈਜ਼ ਜਿਹਾ ਬਣ ਜੇ, ਮੰਨ ਲਓ ਸੀਡ ਵਾਲੇ ਤੋਂ ਲੰਘ ਜੇ, 300 ਤੋਂ ਉੱਤੇ ਹੁੰਦਾ ਏ।
ਹਾਂਜੀ।
ਤੇ ਮੇਰੇ ਹਿਸਾਬ ਨਾਲ ਇਹ ਹੈ ਜੀ, ਆਪਾਂ ਤਾਂ 300 ਗੱਟਾ ਕਹਿੰਦੇ ਆ, ਅਗਲੇ ਨੂੰ 300 ਗੱਟਾ ਹੀ ਨਿਕਲੂਗਾ।
ਠੀਕ ਹੈ।
ਪਰ ਜਿਵੇਂ ਚੰਗੇ ਖੇਤ ਆ ਜੀ, ਸਾਰਾ ਕੁਝ ਚੰਗਾ, ਮੇਰੇ ਹਿਸਾਬ ਨਾਲ ਹੋ ਸਕਦਾ ਵੀ 350 ਗੱਟਾ ਵੀ ਟੱਪ।
ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਨਾਲ ਆਪਣੇ ਹੈਗਾ ਬਾਈ ਜਸਦੀਪ ਸਿੰਘ। ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਨਾ ਆਲੂਆਂ ਦੀ ਹਰ ਇੱਕ ਤਰ੍ਹਾਂ ਦੀ ਵੈਰਾਈਟੀ ਤਿਆਰ ਕਰਦਾ ਵਾ, ਤੇ ਪਿਛਲੀ ਵਾਰ ਇੱਕ ਵੈਰਾਈਟੀ ਦੀ ਆਪਾਂ ਵੀਡੀਓ ਪਾਈ ਸੀ ਤੇ ਕਾਫੀ ਲੋਕਾਂ ਦੇ ਲਾਂਭੇ ਆਏ ਯਾਰ ਵੀ ਉਹ ਬੀ ਨਹੀਂ ਪੂਰਾ ਆ ਰਿਹਾ ਗਾ ਸਾਡੇ ਤੋਂ, ਤੇ ਬਾਈ ਨੇ ਐਤਕੀ ਉਹ ਬੀ ਪੂਰਾ ਕਰਤਾ ਵਾ। ਪਿਛਲੀ ਵਾਰ ਅਸੀਂ ਕਿਹਾ ਸੀ ਵੀ ਅਸੀਂ ਇੱਕ ਜਾਂ ਦੋ ਗੱਟੇ ਬਾਈ, ਹਨਾ ਜਸਦੀਪ, ਇੰਨੇ ਕੁ ਕਿਹਾ ਸੀ ਵੀ ਦੇ ਸਕਦੇ।
ਇੱਕ ਦੋ ਜਾਂ ਪੰਜ ਚਾਰ ਕੋਈ।
ਹਾਂ।
ਵੀ ਕੋਈ ਜ਼ਿਆਦਾ ਨਹੀਂ ਦਿੱਤਾ ਜਾਣਾ ਜੀ, 7-8 ਤੋਂ ਵੱਧ ਤਾਂ ਕਿਸੇ ਨੂੰ ਆਪਾਂ ਦਿੱਤੇ ਹੀ ਨਹੀਂ ਨਾ ਜੀ।
ਜ਼ਿਆਦਾ ਨਹੀਂ ਦਿੱਤਾ ਜਾਣਾ। ਵੈਰਾਈਟੀ ਜਿਹੜੀ ਇਹ ਹੈਗੀ ਆ, ਇਹ ਹੈਗੀ ਆ ਹਾਲੈਂਡ ਦੀ, ਤੇ ਬਾਈ ਨੇ ਲਿਆਂਦੀ ਪੰਜਾਬ ਦੇ ਵਿੱਚ, ਪਹਿਲਾਂ ਸਭ ਤੋਂ ਵੈਰਾਈਟੀ ਆਈ ਆ ਬਾਈ ਕੋਲੇ। ਤੇ ਇਸ ਵਾਰ ਵੈਰਾਈਟੀ ਜਿਹੜੀ ਹੈਗੀ ਹੈ ਪੂਰੀ ਹੋ ਗਈ ਆ, ਬੀ ਪੂਰਾ ਹੋ ਗਿਆ ਵਾ। ਇਹਦੇ ਬਾਰੇ ਗੱਲਬਾਤ ਕਰਾਂਗੇ, ਇਸ ਵੈਰਾਈਟੀ ਬਾਰੇ, ਕੀ ਇਹਦਾ ਝਾੜ ਰਿਹਾ ਵਾ ਤੇ ਪਿਛਲੀ ਵਾਰ ਝਾੜ ਕੀ ਰਿਹਾ ਤੇ ਇਸ ਵਾਰ ਵੈਰਾਈਟੀ ਜਿਹੜੀ ਤੁਸੀਂ ਲੱਗੀ ਦੇਖ ਰਹੇ ਹੋ। ਤੇ ਬਾਈ ਇਹ ਕੀ ਨਾਮ ਕੀ ਇਹਦਾ? SF red?
SF red ਆ ਜੀ ਇਹਦਾ ਨਾਮ।
ਅੱਛਾ ਜੀ, ਇਹ ਲਾਲ ਆਲੂ 'ਚ ਆ ਜਾਂਦਾ?
ਲਾਲ ਆਲੂ ਆ ਜੀ, ਹਾਂਜੀ।
ਹਾਂਜੀ।
ਪੱਕਾ ਆਲੂ ਆ, ਪ੍ਰੋਸੈਸਿੰਗ ਪਲੱਸ ਟੇਬਲ ਵਾਲੀ ਵੈਰਾਈਟੀ ਹੈ ਜੀ। ਵੀ ਟੇਬਲ ਦੇ ਇੱਕ ਮੰਡੀਕਰਨ ਦੇ ਕੰਮ ਵੀ ਆਉਂਦੀ ਆ।
ਹਾਂਜੀ।
ਤੇ ਪ੍ਰੋਸੈਸਿੰਗ ਵਾਸਤੇ ਵੀ ਯੂਜ਼ ਹੁੰਦੀ ਹੈ, ਜਿਵੇਂ ਹੋਰ ਕੰਪਨੀਆਂ ਵਾਲੇ ਆਪਣੇ ਚੱਕਦੇ ਆ, ਪਾਊਡਰ ਬਣਾਉਂਦੇ ਆ, ਚਿਪਸ ਬਣਾਉਂਦੇ, ਫਰਾਈਜ਼ ਬਣਾਉਂਦੇ, ਉਹਨਾਂ ਦੇ ਕੰਮ ਵੀ ਆਉਂਦੀ ਹੈ ਜੀ ਇਹ।
ਹਾਂ ਹਾਂ ਹਾਂ। ਠੀਕ ਹੈ ਬਾਈ। ਤੇ ਬਾਈ ਜੋ ਪਿਛਲੀ ਵਾਰ ਆਪਾਂ ਵੀਡੀਓ ਪਾਈ, ਉਦੋਂ ਫਿਰ ਲੋਕਾਂ ਨੇ ਫਿਰ ਬਹੁਤ ਕਿਹਾ ਵੀ ਆਲੂ ਸਾਨੂੰ ਇਹੀ ਚਾਹੀਦਾ ਵਾ।
ਹਾਂਜੀ, ਉਹ ਤਾਂ ਬਹੁਤ ਬੰਦਿਆਂ ਨੇ ਕਿਹਾ ਜੀ।
ਤੇ ਲਾਂਭੇ ਵੀ ਆਏ ਯਾਰ ਵੀ?
ਲਾਂਭੇ ਵੀ ਆਏ ਆ ਬਹੁਤ, ਵੀ ਦਿਓ ਬਾਈ ਵੀ।
ਸਿਫਾਰਸ਼ਾਂ ਵੀ ਆਈਆਂ ਹੋਣਗੀਆਂ।
ਸਿਫਾਰਸ਼ਾਂ ਵੀ ਹਾਂਜੀ, ਹੋਰ ਕਦੇ ਕਿਸੇ ਤੋਂ ਕਰਾ ਰਿਸ਼ਤੇਦਾਰ ਤੋਂ ਯਾਰ ਵੀ ਉਹਨਾਂ ਕੋਲੇ ਬੀਜ ਆ, ਐਂ ਕਰਕੇ ਲੈ ਦਿਓ।
ਹਾਂ।
ਵੀ ਐਂਡ ਤਾਈਂ ਬੀਜ ਦੇ ਤੱਕ ਵੀ ਆਪਦੇ ਬੀਜ ਉਹ ਧੱਕੇ ਨਾਲ ਇੱਕ ਜਾਣੇ ਆ 10 ਗੱਟੇ ਧੱਕੇ ਨਾਲ ਚੱਕ ਕੇ ਲੈ ਗਿਆ।
ਅੱਛਾ।
ਫੇਰ ਉਹਦੇ ਘਟ ਗਏ, ਫੇਰ ਤਿੰਨ ਆਇਆ, ਕਹਿੰਦਾ ਤਿੰਨ ਲਿਜਾਣੇ ਲਈ ਵੀ ਥਾਂ ਘਟ ਗਿਆ ਕਹਿੰਦਾ।
ਅੱਛਾ, ਤੇ ਇਸ ਵਾਰ ਇਹ ਆਪਣੇ ਕੋਲੇ ਬੀ ਹੁਣ ਪੂਰਾ ਵਾ, ਜਿੰਨੇ ਮਰਜ਼ੀ ਗਾਹਕ ਆ ਸਕਦੇ ਆ?
ਹਾਂਜੀ, ਇਸ ਵਾਰੀ ਆਪਣੇ ਕੋਲੇ ਜੀ ਇਹ ਹੁਣ G3 ਤੇ ਚਲਾ ਗਿਆ ਇਹ।
ਅੱਛਾ।
ਤੇ ਐਤਕੀ ਚੰਗਾ, ਕਾਫੀ ਖੇਤ ਲੱਗੇ ਵੇ ਜੀ ਆਪਣੇ ਕੋਲੇ ਇਹਦੇ।
ਠੀਕ ਹੈ।
ਪਰ ਜਿਵੇਂ G2 ਸੀਗਾ, ਉਹ ਤੋਂ ਹੁਣ ਆਪਾਂ ਮਲਟੀਪਲਾਈ ਕਰ ਲਿਆ ਜੀ, ਹੋਰ ਵੱਧ ਗਿਆ ਆਪਣੇ ਕੋਲ ਹੁਣ ਇਹ।
ਤੇ ਇਹ ਆਪਾਂ ਬੁਕਿੰਗ ਤੇ ਦਿੰਨੇ ਆ ਜਾਂ ਜਿਹੜਾ ਮਰਜ਼ੀ ਆ ਕੇ ਜਦੋਂ ਮਰਜ਼ੀ ਲੈ ਸਕਦਾ?
ਜਿਹੜਾ ਬੁਕਿੰਗ ਤੇ ਦਿੰਨੇ ਆ ਜੀ ਵੈਸੇ ਤਾਂ ਆਪਾਂ।
ਅੱਛਾ।
ਮੇਨ ਤਾਂ ਆਪਣਾ ਹੁੰਦਾ ਜੀ ਬੁਕਿੰਗ ਤੇ ਹੀ ਦੇਣਾ ਆਪਾਂ।
ਹਾਂ।
ਕਿਉਂਕਿ ਬੀ ਮੈਂ ਤੁਹਾਨੂੰ ਸਹੀ ਦੱਸਾਂ ਜੀ, ਉਦੋਂ ਨੂੰ ਸੀਡ ਸਾਈਜ਼ ਆਪਣੇ ਕੋਲ ਬਚਦਾ ਨਹੀਂਗਾ, ਜਿਵੇਂ ਡਾਇਮੰਡ ਦਾ ਤੇ LR ਦਾ।
ਹਾਂਜੀ।
ਬਹੁਤ ਭਰਾ ਮੁੜ ਕੇ ਮੋਟਾ ਲੈ ਕੇ ਜਾਂਦੇ ਆ। ਚਲੋ ਸੀਡ ਤਾਂ ਸੀਡ ਹੀ ਆ ਜੀ।
ਪਰ ਜਿਵੇਂ ਸੀਡ ਸਾਈਜ਼ ਲੈਣਾ ਜੀ, ਗੋਲੀ ਸਾਈਜ਼ ਤੇ ਸੀਡ ਦੇ ਦੋ ਸਾਈਜ਼ ਆ।
ਹਾਂ।
ਉਹ ਤਾਂ ਮੇਨਲੀ ਆਪਣਾ ਬੁਕਿੰਗ ਤੇ ਹੀ ਦੇ ਸਕਦੇ, ਉਵੇਂ ਆਪਣੇ ਤੋਂ ਦਿੱਤਾ ਨਹੀਂ ਜਾਂਦਾ, ਪੂਰਾ ਹੀ ਨਹੀਂ ਪੈਂਦਾ ਜੀ ਆਲੂ ਦਾ, ਸਹੀ ਤੁਹਾਨੂੰ ਮੈਂ ਦੱਸਾਂ।
ਠੀਕ ਹੈ ਬਾਈ।
ਮੰਨ ਲਓ ਆਪਣੇ ਬਾਈ ਜੀ ਉਹ ਬੇਈਮਾਨੀ ਵਾਲਾ ਕੰਮ ਹੈ ਨਹੀਂਗਾ।
ਹਾਂ।
ਮਾੜੀ ਚੀਜ਼ ਆਪਾਂ ਦਈਦੀ ਨਹੀਂ ਕਿਸੇ ਨੂੰ, ਹਨਾ, ਵੀ ਝੂਠ ਮਾਰ ਕੇ ਜੀ। ਹੁਣ ਇਹ G2 ਲੱਗਾ ਹੋਇਆ ਜੀ ਆਪਣੇ ਖੇਤ 'ਚ।
ਠੀਕ ਹੈ।
G3 ਬਣਨਾ ਇਹਨੇ। ਹੁਣ ਅਗਲੇ ਸਾਲ ਇਹ ਫੇਰ ਨਹੀਂ ਦਿੱਤਾ ਜਾਣਾ ਆਪਣੇ ਤੋਂ, ਅਗਲੇ ਸਾਲ G4 ਦਵਾਂਗੇ ਵੀ ਦੱਸ ਕੇ ਵੀ G4 ਹੋ ਗਿਆ ਇਹ।
G4 ਹੋ ਗਿਆ।
ਉਦੋਂ ਅਗਲੇ ਸਾਲ ਫੇਰ G3 ਦੇ ਦਿਆਂਗੇ, ਕਿਉਂਕਿ ਇਹ ਹੁਣ ਮੰਨ ਲਓ ਬਾਹਰਲੀ ਕਿਸਮ ਆ ਜੀ, ਇਹ ਇੱਕ ਸਾਲ ਛੱਡ ਕੇ ਅਸੀਂ ਮੰਗਾਉਂਦੇ, ਆਉਂਦਾ ਆਪਣੇ ਕੋਲੇ। ਮੰਨ ਲਓ ਅਸੀਂ ਕਹੀਏ ਵੀ ਹਰੇਕ ਸਾਲ ਅਸੀਂ ਲੈਣਾ, ਕੁਆਂਟੀਟੀ ਵੱਧ ਲੈ ਲਾਂਗੇ, ਨਹੀਂ, ਕੰਪਨੀ ਦਿੰਦੀ ਨਹੀਂ, ਇੱਕ ਸਾਲ ਛੱਡ ਕੇ ਹਾਂਜੀ ਹਾਂਜੀ।
ਇੱਕ ਸਾਲ ਛੱਡ ਕੇ ਦਿੰਦੀ। ਤੇ ਆਪਾਂ ਵੈਸੇ ਮੇਰੇ ਵੀ ਕੋਈ ਸੱਜਣ ਮਿੱਤਰ ਲੈ ਕੇ ਗਏ ਸੀ, ਉਹਦੇ ਯਾਰ ਵੀ ਕੁਆਲਿਟੀ ਬਹੁਤ ਵਧੀਆ ਬਣਦੀ ਆ। ਇਹ ਕੀ ਕਾਰਨ ਕੀ ਕੁਆਲਿਟੀ ਬਣਦਾ ਕਾਰਨ?
ਬਈ ਜੀ ਇੱਕ ਤਾਂ ਮੇਨ ਤਾਂ ਇਹ ਆ ਵੀ ਜੀ ਆਪਾਂ ਮਾੜੀ ਚੀਜ਼ ਦਈਦੀ ਨਹੀਂ, ਜਿਹੜਾ ਜਨਰੇਸ਼ਨ ਹੁੰਦੀ ਉਹ ਦੱਸ ਕੇ ਦਈਦੀ ਆ ਸਹੀ ਚ। ਵੀ ਜੇ G2 ਆ ਤਾਂ G2 ਕਵਾਂਗੇ, G3 ਆ G3 ਕਵਾਂਗੇ। ਉਹ ਕੰਮ ਨਹੀਂਗਾ ਵੀ G2 ਦੱਸ ਕੇ ਤੇ G4 5 ਚਕਾਤਾ, ਹਨਾ।
ਹਾਂ।
ਵੀ ਮੰਨ ਲਓ ਜੀ ਇੱਕ ਪਾਸੇ ਤਾਂ ਆਪਾਂ ਕਹਿੰਦੇ ਆ ਵੀ ਸਾਡੇ ਗੁਰੂ ਸਾਹਿਬ ਨੇ ਕਿਹਾ ਏ ਵੀ ਉੱਤਮ ਖੇਤੀ, ਤੇ ਜੇ ਆਪਾਂ ਇਸੇ 'ਚ ਹੀ ਠੱਗੀ ਠੋਰੀ ਮਾਰੀ ਗਏ ਅਗਲੇ ਨਾਲ, ਤੇ ਇਹ ਫਿਰ ਉੱਤਮ ਖੇਤੀ ਥੋੜ੍ਹੋ ਰਹਿ ਜੂਗੀ, ਉਹ ਤਾਂ ਅਗਲਾ ਫੇਲ ਹੋ ਜੂਗਾ ਜ਼ਿਮੀਂਦਾਰ।
ਥੋੜ੍ਹੋ ਰਹਿ ਜੂ, ਬਿਲਕੁਲ ਬਾਈ।
ਸਹੀ ਹੈ ਕਿ ਨਹੀਂ ਜੀ?
ਬਿਲਕੁਲ। ਇੱਕ ਜਿਵੇਂ ਡਾਇਮੰਡ ਜਾਂ ਦੂਜਾ LR ਹੈ ਹਨਾ, ਉਹਦੀ ਵੇਲ ਬਹੁਤ ਵੱਡੀ ਹੁੰਦੀ, ਇਹਦੀ ਵੇਲ ਛੋਟੀ ਨਹੀਂ ਲੱਗਦੀ ਗੀ?
ਇਹਦੇ 'ਚ ਨਾ ਜੀ, ਇਹਦੇ ਮੰਨ ਲਓ ਵੀ ਹਰੇਕ ਵੈਰਾਈਟੀ ਦਾ ਕਰੈਕਟਰ ਆ।
ਹਾਂ।
ਇੱਕ ਤਾਂ ਆਪਾਂ ਯੂਰੀਆ ਪਾਉਂਦੇ ਆ 1 ਤੋਂ 1.5 ਗੱਟਾ। ਤੇ ਜ਼ਿਆਦਾ ਯੂਰੀਆ ਨਹੀਂ ਆਪਾਂ ਪਾਈਦਾ, ਕਿਉਂਕਿ ਆਪਾਂ ਕਰਨਾ ਹੁੰਦਾ ਸੀਡ ਤਿਆਰ।
ਠੀਕ ਹੈ।
ਉਹਦੇ 'ਚ ਵੀ ਜਦੋਂ ਜ਼ਿਆਦਾ ਯੂਰੀਆ ਪਾਉਂਦੇ ਉਹਦੇ ਨਾਲ ਬਿਮਾਰੀਆਂ ਉਨੀਆਂ ਹੀ ਵੱਧ ਆਉਂਦੀਆਂ।
ਹਾਂ।
ਆਪਾਂ ਨੂੰ ਤਾਂ ਇਹ ਵੀ ਸੀਡ ਜਿੰਨਾ ਬਿਮਾਰੀ ਰਹਿਤ ਹੋਵੇ ਉਨਾ ਹੀ ਫਾਇਦਾ ਏ।
ਉਨਾ ਹੀ ਫਾਇਦਾ ਵਾ।
ਚਲੋ ਥੋੜ੍ਹੀ ਜਿਹੀ ਪ੍ਰੋਡਕਸ਼ਨ ਘੱਟ ਜਾਂਦੀ ਉਹ 'ਚ ਆਪਾਂ ਨੂੰ ਕੋਈ ਨਹੀਂ, ਪਰ ਆਪਾਂ ਨੂੰ ਮੇਨ ਇਹ ਆ ਵੀ ਕੁਆਲਿਟੀ ਨਾਲ ਆ।
ਠੀਕ ਹੈ।
ਤੇ ਦੂਸਰਾ ਜੀ ਰੌਗਿੰਗ ਸਾਡੀ 3 ਵਾਰੀ ਹੋ ਜਾਂਦੀ ਆ।
ਠੀਕ ਹੈ।
ਪ੍ਰੋਪਰ ਰੌਗਿੰਗ। ਤੇ ਤੀਸਰਾ ਜੀ ਆਪਾਂ ਸਪਰੇਆਂ ਦਾ ਸ਼ਡਿਊਲ ਸਾਡਾ ਬਹੁਤ ਸਟ੍ਰਿਕਟ ਆ, ਵੀ ਚਲੋ ਕਰਨੀ ਤਾਂ ਟਰੈਕਟਰ ਨਾਲ ਹੀ ਆ।
ਹਾਂ।
ਤੇ ਪਰ ਇਹ ਨਹੀਂਗਾ ਵੀ ਕੋਈ ਨਾਗਾ ਪੈ ਜਾਊਗਾ, ਹਰੇਕ ਕਰਨੀ ਕਰਨੀ, ਜਿੱਥੇ ਜਿਹੜੀ ਚੀਜ਼ ਦੀ ਲੋੜ ਆ। ਕੋਈ ਖੁਰਾਕੀ ਤੱਤ ਦੇਣਾ ਤੇ ਤੇਲੇ ਤੋਂ, ਵਾਈਟ ਫਲਾਈ ਤੋਂ, ਮੱਛਰ ਤੋਂ ਬਚਾਉਣਾ ਆਲੂ ਨੂੰ ਵੀ ਆਪਾਂ ਨੂੰ ਸਾਰਾ। ਹੁਣ ਚਲੋ ਆਪਾਂ ਨੂੰ ਹੁਣ ਇਸ ਕੰਮ 'ਚ ਪਿਆਂ ਨੂੰ ਚੌਥਾ ਪੰਜਵਾਂ ਸੀਜ਼ਨ ਹੋ ਗਿਆ ਜੀ ਐਤਕੀ ਸੀਡ ਤਿਆਰ ਕਰਦਿਆਂ ਨੂੰ, ਵੀ ਪੂਰਾ ਐਕਸਪੀਰੀਅੰਸ ਹੋ ਗਿਆ ਏ। ਤੇ ਇੱਕ ਆਪਣਾ ਨਾ ਜੀ, ਇੱਕ ਤੋਂ ਮੈਂ ਸਾਰਿਆਂ ਤੋਂ ਵੱਡੀ ਗੱਲ ਮੰਨ ਲਓ ਵੀ ਕੋਈ ਆਪਣੇ ਸੱਜਣ ਹੈ ਜੀ, CPRI ਚੋਂ ਹੋਏ ਆ ਉਹ ਰਿਟਾਇਰ। ਉਹਨਾਂ ਨਾਲ ਮੇਰੀ ਇੱਕ ਦਿਨ ਕਾਫੀ ਚਿਰ ਡਿਸਕਸ਼ਨ ਚੱਲੀ ਗਈ, 1 ਘੰਟਾ ਕਿ 1.5 ਘੰਟਾ ਸਾਡੀ ਫੋਨ ਤੇ ਗੱਲ ਹੋਈ ਗਈ ਆ, ਵੀ ਚੰਗਾ ਪਿਆਰ ਆਈ ਆਪਣਾ ਉਹਨਾਂ ਨਾਲ। ਉਹ ਆਂਹਦੇ, ਕਹਿੰਦੇ ਤੁਹਾਡੇ ਸੀਡ ਦੀ ਕੁਆਲਿਟੀ ਜ਼ਿਆਦਾ ਵਧੀਆ ਬਣੂਗੀ। ਮੈਂ ਕਿਹਾ ਜੀ ਕਾਰਨ?
ਹਾਂਜੀ।
ਉਹ ਇੱਥੇ ਆਏ, ਉਹਨੇ ਗੇੜਾ ਗੂੜਾ ਮਾਰਿਆ, ਕਹਿੰਦੇ ਤੁਹਾਡੇ ਏਰੀਏ 'ਚ ਆਲੂ ਬਹੁਤ ਘੱਟ ਆ। ਮੈਂ ਕਿਹਾ ਹਾਂਜੀ। ਕਹਿੰਦਾ ਤੁਹਾਡਾ ਏਰੀਆ ਆਈਸੋਲੇਟਡ ਹੋ ਗਿਆ ਪੂਰਾ ਇਹ।
ਠੀਕ ਹੈ।
ਮੰਨ ਲਓ ਵੀ ਵਾਇਰਸ ਕਿਤੋਂ ਤਾਂ ਆਊਗਾ ਨਾ ਚੱਲ ਕੇ।
ਹਾਂ।
ਆਪਣੇ ਖੇਤ 'ਚ ਹੈ ਨਹੀਂਗਾ, ਪਾਸਿਓਂ ਤਾਂ ਆਊਗਾ ਨਾ ਜੀ।
ਬਿਲਕੁਲ।
ਤੇ ਉਹ ਆਪਣੇ ਆਉਂਦਾ ਨਹੀਂ ਵਾਇਰਸ।
ਆਉਂਦਾ ਨਹੀਂਗਾ। ਤੇ ਬਈ ਇਹਦਾ ਔਸਤਨ ਝਾੜ ਕੀ ਰਹਿੰਦਾ ਵਾ?
ਜਿਹੜਾ ਜੀ ਇਹ ਵੈਰਾਈਟੀ ਦਾ, ਇਹ 'ਚ ਆਪਾਂ ਬੂਟਾ ਵੇਖੋ ਪੱਟਦੇ ਆ, ਤੇ ਇਹਦੇ ਥੱਲੇ ਟਿਊਬਰ ਬਹੁਤ ਚੱਕਦਾ ਜੀ ਇਹ।
ਅੱਛਾ ਜੀ।
ਆਹ ਜਿਵੇਂ ਆਪਾਂ SF red ਦਾ ਹੁਣ ਪੱਟਿਆ ਆਪਾਂ।
ਹਾਂਜੀ।
ਥੱਲੇ ਬਹੁਤ ਜ਼ਿਆਦਾ ਦਾਣੇ ਚੱਕ ਲੈਂਦਾ ਜੀ ਇਹ। ਆਹ ਵੇਖੋ, ਇਹ ਥੋੜ੍ਹਾ ਜਿਹਾ ਲੱਗਾ ਜਿਵੇਂ ਵੱਡੇ ਸਾਈਜ਼ ਵਾਲਾ ਟਿਊਬਰ।
ਠੀਕ ਹੈ।
ਆਹ ਵੇਖੋ ਥੱਲੋਂ ਹੁਣ ਦਾਣੇ ਦੇਖੋ ਤੁਸੀਂ ਕਿੰਨੇ ਚੱਕੇ ਵੇ ਇਹਨੇ ਥੱਲੇ। ਆਹ ਜਿਵੇਂ ਹੁਣ ਇੱਕ ਤਾਂ ਵੱਡੇ ਬਣ ਗਏ ਜੀ ਪੂਰੇ।
ਹਾਂਜੀ।
ਤੇ ਇੱਕ ਉੱਧਰ ਡਿੱਗ ਪਿਆ ਆਪਣਾ। ਇਹ ਥੋੜ੍ਹਾ ਜਿਹਾ ਨਾ ਜਿਵੇਂ ਵੱਡਾ ਸਾਈਜ਼ ਦਾ ਟਿਊਬਰ ਸੀਗਾ ਜੀ, ਆਪਾਂ ਕੋਈ ਬਾਹਲਾ ਛੋਟਾ ਨਹੀਂ ਕਹਿੰਦੇ।
ਹਾਂਜੀ।
ਇਹ 45 ਤੋਂ 55 mm ਵਾਲਾ ਟਿਊਬਰ ਲੱਗਾ ਹੋਇਆ ਜੀ ਇਹ ਖੇਤ 'ਚ।
ਠੀਕ ਹੈ।
ਪਰ ਆਹ ਆਪਣਾ 35 45 ਦਾ ਲੱਗਾ ਹੋਇਆ ਜੀ। ਇਹਦੇ ਥੱਲੇ ਹੁਣ ਤੁਸੀਂ ਵੇਖੋ ਵੀ ਕਿੰਨੇ ਜ਼ਿਆਦੇ ਆਲੂ ਆ, ਆਹ ਵੇਖੋ।
ਬਿਲਕੁਲ।
ਵੀ ਐਵਰੇਜ ਇਹਦੇ ਥੱਲੇ ਆਪਣੇ 15 ਤੋਂ ਲੈ ਕੇ ਤੇ 25 25 ਟਿਊਬਰ ਵੀ ਹੈਗੇ ਆ ਜੀ ਇਸ ਆਲੂ ਥੱਲੇ।
ਆ ਠੀਕ ਹੈ।
ਆਹ ਵੇਖੋ ਹੁਣ ਇਹ ਆਪਣਾ ਇਹ ਖੇਤ 'ਚ ਸਾਰੀ 45 ਤੋਂ 55 mm ਮੰਨ ਕੇ ਚੱਲੋ ਜੀ, ਵੀ ਆਹ ਸਾਈਜ਼ ਤੋਂ ਥੋੜ੍ਹਾ ਜਿਹਾ ਵੱਡਾ, ਜਿਵੇਂ ਆਹ ਸਾਈਜ਼ ਆਪਾਂ ਬੀਜਿਆ ਹੋਇਆ ਜੀ ਇਸ 'ਚ।
ਇਹ ਸਾਈਜ਼ ਦਾ ਵੀ ਫਰਕ ਹੁੰਦਾ ਜਿੰਨਾ?
ਆਹ ਸਾਈਜ਼ ਆਪਾਂ ਬੀਜਿਆ ਹੋਇਆ ਜੀ।
ਅੱਛਾ ਜੀ।
ਇਹ 'ਚੋਂ ਸਪਰਾਊਟਿੰਗ ਵੇਖੋ ਤੁਸੀਂ ਕਿੰਨੀ ਨਿਕਲੀ ਵੀ ਹੈ ਜੀ।
ਹਾਂ, ਇਹ ਜਿੰਨਾ ਵੱਡਾ ਸਾਈਜ਼ ਬੀਜਾਂਗੇ।
ਮੰਨ ਲਓ ਜੇ ਆਪਾਂ ਆਹ ਸਾਈਜ਼ ਜਾਂ ਆਹ ਸਾਈਜ਼ ਬੀਜਾਂਗੇ ਜੀ, ਇਹ 'ਚੋਂ ਹੋਰ ਜ਼ਿਆਦਾ ਥੱਲੇ ਪੈਣਗੇ।
ਹਾਂਜੀ,
ਪਰ ਆਹ ਜਿਵੇਂ ਹੁਣ ਸੀਡ ਸਾਈਜ਼ ਜੇ ਦਾ ਆਪਾਂ ਪੱਟਿਆ ਗਿਆ ਜੀ ਆਪਣਾ ਦਾਣਾ ਆਹ, ਤੇ ਇਹਦੇ 'ਚ ਆਹ ਵੇਖੋ ਇੰਨੇ ਦਾਣੇ ਨਿਕਲੇ ਜੀ ਥੱਲੋਂ।
ਅੱਛਾ। ਹਾਂ,
ਹੁਣ ਕਿੰਨੇ ਆ ਮੇਰੇ ਹਿਸਾਬ ਨਾਲ 15, 18, 20, 20 22 ਦਾਣੇ ਤਾਂ ਹੋਣਗੇ ਹੀ ਆ।
ਹੋਣਗੇ। ਹਾਂਜੀ ਹਾਂਜੀ। ਤੇ ਇਹ ਤਾਂ ਬਹੁਤ, ਯਾਨੀ ਕਿ ਫਿਰ ਇਸ ਹਿਸਾਬ ਨਾਲ ਅੰਦਾਜ਼ਾ ਝਾੜ ਦਾ ਕੋਈ ਲੱਗਦਾ ਤੁਹਾਨੂੰ ਹਜੇ ਤੱਕ ਕੱਢਿਆ ਜਾਂ ਜਿਹੜਾ ਵੇਚਣਾ, ਕਿਉਂਕਿ ਤੁਸੀਂ ਤਾਂ ਸੀਡ ਤਿਆਰ ਕਰਦੇ ਹੋ ਜ਼ਿਆਦਾਤਰ?
ਇਹਦਾ ਜੀ ਆਪਣਾ ਇੱਕ ਨਾ ਆਇਆ ਸੀ ਬਾਈ ਦਾ ਕੱਲ੍ਹ ਹੀ ਦੱਸ ਰਹੇ ਸੀ, ਕਹਿੰਦੇ ਅਸੀਂ ਇਹ ਤਜਰਬਾ ਕਰਦੇ ਹਾਂ ਵੀ ਜਦੋਂ ਡਾਇਮੰਡ ਥੱਲੇ 11 12 ਦਾਣੇ ਹੋਣ ਤੇ ਆਹ ਸਾਈਜ਼ ਜਿਹਾ ਬਣ ਜੇ, ਮੰਨ ਲਓ ਸੀਡ ਵਾਲੇ ਤੋਂ ਲੰਘ ਜੇ, 300 ਤੋਂ ਉੱਤੇ ਹੁੰਦਾ ਏ।
ਹਾਂਜੀ। ਹਾਂਜੀ।
ਤੇ ਮੇਰੇ ਹਿਸਾਬ ਨਾਲ ਇਹ ਹੈ ਜੀ, ਆਪਾਂ ਤਾਂ 300 ਗੱਟਾ ਕਹਿੰਦੇ ਅਗਲੇ ਨੂੰ 300 ਗੱਟਾ ਹੀ ਨਿਕਲੂਗਾ।
ਠੀਕ ਹੈ।
ਪਰ ਜਿਵੇਂ ਚੰਗੇ ਖੇਤ ਆ ਜੀ, ਸਾਰਾ ਕੁਝ ਚੰਗਾ, ਮੇਰੇ ਹਿਸਾਬ ਨਾਲ ਹੋ ਸਕਦਾ ਵੀ 350 ਗੱਟਾ ਵੀ ਟੱਪ ਜੇ।
ਅੱਛਾ ਜੀ।
ਪਰ ਆਪਾਂ 300 ਗੱਟਾ ਕਹਿੰਦੇ ਆ ਵੀ ਦਾਅਵਾ ਆਪਣਾ ਇਹ ਹੈਗਾ ਵੀ 350 ਗੱਟਾ ਵੀ ਨਿਕਲਣਾ ਚਾਹੀਦਾ ਲਾਲ ਆਲੂ 'ਚ ਇਹਦਾ।
ਠੀਕ ਹੈ। ਹਾਂ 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 ਹਾਂ।
ਤੇ ਹੋਰ ਵੈਰਾਈਟੀਆਂ ਵੀ ਲਾਲ 'ਚ ਹੁਣ ਇੱਕ 7008 ਹੈ ਜੀ, ਜਿਵੇਂ ਉਹ ਆਪਾਂ ਐਤਕੀ ਤਾਂ ਚਲੋ ਤਿਆਰ ਕਰ ਰਹੇ ਹਾਂ ਉਹਦਾ ਵੀ।
ਅੱਛਾ ਜੀ।
ਉਹ ਪਰ ਕੱਚੇ ਦੀ ਵੈਰਾਈਟੀ ਹੈ ਜੀ।
ਠੀਕ ਹੈ।
ਮੰਨ ਲਓ ਵੀ ਉਹ ਕੱਚਾ ਆਲੂ ਆ ਉਹ।
ਠੀਕ ਹੈ।
ਇਹ ਪੱਕਾ ਜੀ। ਪੱਕੇ ਜੇ 300 ਤੋਂ ਉੱਤੇ ਉੱਤੇ ਗੱਟਾ ਨਿਕਲਿਆ ਹੋਵੇ ਲਾਲ 'ਚ, ਇਹਦੇ ਵਰਗੀ ਤਾਂ ਰੀਸ ਹੀ ਕੋਈ ਨਹੀਂ।
ਬਿਲਕੁਲ, ਇਹਦਾ ਰੇਟ ਵੀ ਜ਼ਿਆਦਾ ਰਹਿਣਾ।
ਲਾਲ ਆਲੂ ਦੀ ਮਾਰਕੀਟ ਵੱਖਰੀ ਹੈ ਜੀ, ਇਹ ਮੰਦੇ 'ਚ ਵੀ ਬੰਦੇ ਨੂੰ ਘਾਟਾ ਨਹੀਂ ਪਾਉਂਦਾ।
ਹਾਂਜੀ।
ਬਾਕੀ ਚਾਲ ਬਹੁਤ ਸੋਹਣੀ ਹੈ ਜੀ ਆਲੂ ਦੀ।
ਠੀਕ ਹੈ।
ਟੇਬਲ ਪਲੱਸ ਪ੍ਰੋਸੈਸਿੰਗ ਦੀ ਵੈਰਾਈਟੀ ਹੈ ਜੀ ਇਹ।
ਠੀਕ ਹੈ।
ਤੇ
ਤੇ ਇਹਦੇ ਇਲਾਵਾ ਆਪਣੇ ਕੋਲੇ ਹੋਰ ਕਿਹੜੀ ਕਿਹੜੀ ਵੈਰਾਈਟੀ ਜਿਹੜੀ ਹੈਗੀ ਆ ਬੀਜ ਵਾਸਤੇ?
ਆਪਣੇ ਕੋਲੇ ਜੀ ਡਾਇਮੰਡ ਹੈਗਾ ਏ, LR ਆ ਜੀ, ਕੁਫਰੀ ਮੋਹਨ ਆ।
ਹਾਂਜੀ। ਹਾਂਜੀ। ਹਾਂਜੀ।
ਹੋਰ ਜਿਹੜੀਆਂ ਜਿਵੇਂ ਆਪਣੇ ਵੈਰਾਈਟੀਆਂ ਜਿਹੜੀਆਂ ਨੇ ਚੱਲਦੀਆਂ, ਆਪਾਂ ਉਹੀ ਤਿਆਰ ਕਰਦੇ ਆ ਜੀ। ਵੀ ਬਾਹਲੀਆਂ ਵੈਰਾਈਟੀਆਂ ਨਹੀਂ ਤਿਆਰ ਕਰਦੇ।
ਠੀਕ ਹੈ।
ਇਹ ਵੈਰਾਈਟੀ ਦਾ ਇਹ ਹੈ ਜੀ ਵੀ ਇਹ ਜਿਵੇਂ ਯੂਪੀ ਵਗੈਰਾ 'ਚ ਵੀ ਕਾਮਯਾਬ ਹੋ ਜੂਗੀ। ਉੱਥੇ ਵੀ ਜ਼ਿਮੀਂਦਾਰ ਆਪਣੇ ਤੋਂ ਪਿਛਲੇ ਸਾਲ ਜੀ ਆਪਣੇ ਹੈ ਉੱਥੇ ਉਹ ਲੈ ਕੇ ਗਏ, ਉਹਨਾਂ ਨੇ ਵੀ ਲਿਜਾ ਕੇ ਲਾਏ, ਥੋੜੇ ਜਿਹੇ ਗੱਟੇ ਹੀ ਲਗਾਏ ਸੀ ਉਹ ਵੀ।
ਅੱਛਾ, ਯੂਪੀ ਤੱਕ ਆਪਣਾ ਜਾਂਦਾ ਬੀਜ?
ਯੂਪੀ ਤੱਕ ਜਾਂਦਾ ਜੀ ਆਪਣਾ।
ਅੱਛਾ, ਯਾਨੀ ਕਿ ਪੂਰਾ ਫਿਰ ਤਾਂ ਆਲ ਇੰਡੀਆ ਤੋਂ ਹੀ ਕਵਰ ਕਰਦੇ, ਜਿੱਥੇ ਮਰਜ਼ੀ ਕੋਈ ਬੰਦਾ ਲਿਜਾ ਸਕਦਾ।
ਜਿੱਥੇ ਮਰਜ਼ੀ ਕੋਈ ਲਿਜਾ ਸਕਦਾ ਜੀ, ਹਾਂਜੀ, ਉਹ ਕੋਈ ਇਸ਼ੂ ਨਹੀਂ।
ਅੱਛਾ, ਵੈਸੇ ਆਪਣਾ ਪੰਜਾਬ ਤੋਂ ਬਾਹਰ ਕੀ ਹੋਰ ਕਿਹੜੀਆਂ ਸਟੇਟਾਂ 'ਚ ਗਿਆ ਵਾ?
ਮੇਨ ਤਾਂ ਜੀ ਆਪਣਾ ਯੂਪੀ ਦਾ ਗਿਆ ਥੋੜਾ ਹੀ, ਮੈਂ ਐਵੇਂ ਤੁਹਾਨੂੰ ਦੱਸਾਂ ਵੀ ਯੂਪੀ ਤਾਂ ਆਪਾਂ ਵੱਧ ਤੋਂ ਵੱਧ ਇੱਕ ਦੋ ਗੱਡੀਆਂ ਹੀ ਭੇਜੀਆਂ ਜੀ।
ਹਾਂਜੀ। ਹਾਂਜੀ।
ਕਿਉਂਕਿ ਜਿਹੜੀਆਂ ਯੂਪੀ 'ਚ ਵੈਰਾਈਟੀਆਂ ਚੱਲਦੀਆਂ, ਕਦਾ ਕੁਫਰੀ ਮੋਹਨ ਚੱਲਦਾ ਏ, ਉਹ ਭੇਜਿਆ ਸੀਗਾ, ਉਹ ਆਪਣਾ ਉਧਰ ਜਾਂਦਾ ਏ ਵੀ ਏਰੀਆ ਜੁੜਿਆ ਹੋਇਆ ਆਪਣੇ ਨਾਲ।
ਹਾਂਜੀ।
ਤੇ ਇਹਦਾ ਵੀ ਆਪਣੇ ਤੋਂ ਇਹ ਆਪਾਂ ਥੋੜਾ ਹੀ ਦਿੱਤਾ ਜੀ, ਕਿਉਂਕਿ ਸੀ ਥੋੜਾ ਆਪਣੇ ਕੋਲੇ।
ਹਾਂ,
ਉਹ ਤਾਂ ਜਿਵੇਂ ਥੋੜੇ ਗੱਟੇ ਇਹਦੇ ਦੇ ਤੇ ਆਪਾਂ, ਉਹ ਵੀ ਆਪਣੇ ਖਾਸ ਸੱਜਣ ਬੰਦੇ ਸੀਗੇ ਜਿਨ੍ਹਾਂ ਨੂੰ ਦਿੱਤੇ ਆ।
ਠੀਕ ਹੈ।
ਤੇ ਬਾਕੀ ਹਰਿਆਣੇ 'ਚ ਤਾਂ ਜਾਂਦਾ ਹੀ ਜਾਂਦਾ ਜੀ, ਪੰਜਾਬ ਹਰਿਆਣਾ ਆਪਾਂ ਦੋਵੇਂ ਕਵਰ ਕਰ ਰਹੇ ਆ।
ਠੀਕ ਹੈ।
ਤੇ ਜੰਮੂ ਸਾਈਡ ਜਿਵੇਂ ਇੱਧਰ ਹੁਸ਼ਿਆਰਪੁਰ ਤੋਂ ਅੱਗੇ ਜੰਮੂ ਸ਼ੁਰੂ ਹੋ ਜਾਂਦਾ ਜੀ, ਕਸ਼ਮੀਰ, ਜੰਮੂ ਕਸ਼ਮੀਰ ਦਾ ਏਰੀਆ, ਉੱਥੇ ਵੀ ਆਪਣੇ ਕੁਛ ਹੈਗੇ ਆ ਥੋੜਾ ਬਹੁਤਾ, ਪਰ ਮੇਨ ਪੰਜਾਬ ਤੇ ਹਰਿਆਣਾ 'ਚ ਜਾਂਦਾ ਜੀ ਆਪਣਾ।
ਤੇ ਹਾਂ, ਠੀਕ ਹੈ, ਪੰਜਾਬ ਹਰਿਆਣਾ, ਬਿਲਕੁਲ। ਤੇ ਬਾਕੀ ਆਪਣਾ ਮੇਨ ਤਾਂ ਸੀਗਾ ਮੁੱਦਾ ਜਿਹੜਾ ਬੀਜ ਵਾਲਾ ਦੋਸਤੋ, ਵੀ ਬੀਜ ਪੂਰਾ ਹੁਣ ਹੈਗਾ ਵਾ ਕਿ ਇਸ SF red ਬਾਰੇ ਜੋ ਪਿਛਲੀ ਵਾਰ ਵੀਡੀਓ ਪਾਈ ਸੀ ਉਦੋਂ ਕਾਫੀ ਵੀਰਾਂ ਨੇ ਫੋਨ ਲਾਏ ਕਿ ਯਾਰ ਵੀ ਬੀਜ ਸਾਨੂੰ ਜ਼ਿਆਦਾ ਚਾਹੀਦਾ ਵਾ, ਤੇ ਇਸ ਕਰਕੇ ਅਸੀਂ ਇਹ ਵੀਡੀਓ ਬਣਾਉਣ ਲੱਗੇ ਸੀਗੇ।
ਆਪਾਂ ਹੋਰ ਵਿਖਾ ਦਿੰਨੇ ਆ ਜੀ ਉੱਥੇ, ਜਿਵੇਂ ਉੱਥੇ ਵਾਲਾ ਆਪਾਂ ਬੂਟੇ ਪੱਟੇ ਸੀਗਾ ਨਾ ਜੀ, ਉਹ ਥੋੜਾ ਜਿਹਾ ਸੀਗਾ ਵੱਟ, ਉਸ ਹਿਸਾਬ ਨਾਲ ਉਹ ਮੈਨੂੰ ਲੱਗਦਾ ਨਾ ਜਿਵੇਂ ਆਲੂ ਜੁੜੇ ਹੋਏ ਸੀ ਦੋ ਉਸ 'ਚ।
ਹਾਂਜੀ
ਆਹ ਹੁਣ ਆਪਾਂ ਹੌਲਾ ਬੂਟਾ ਜਮਾ ਹੌਲਾ ਪੱਟ ਰਹੇ ਹਾਂ ਜੀ, ਇਹ 'ਚ ਪੰਜ ਛੇ ਟਾਹਣੀਆਂ ਹੀ ਆ।
ਹਾਂਜੀ।
ਵੀ ਇਹਦੇ ਥੱਲੇ ਵੀ ਆਪਾਂ ਵਿਖਾਉਂਦੇ ਆ ਜੀ ਵੀ ਕਿੰਨੇ ਆਲੂ ਨਿਕਲ ਰਹੇ ਥੱਲੋਂ। ਆਹ ਹੁਣ ਇਹਦਾ ਜਿਹੜਾ ਬੀਜਿਆ ਵਾ ਜੀ ਇਹ ਖਤਮ ਹੋ ਗਿਆ ਏ, ਤੇ ਆਹ ਥੱਲੋਂ ਨਿਕਲਿਆ ਜੀ ਇਹਦੇ ਚੋਂ। ਵੀ ਆਹ ਆਪਣਾ ਜਮਾ ਛੋਟੇ ਵਾਲਾ ਸੀਗਾ ਜੀ, ਇਹਦੇ ਥੱਲੇ ਵੀ ਆਹ ਆਪਾਂ ਵੇਖ ਸਕਦੇ ਹਾਂ ਵੀ ਇਹ ਤਕਰੀਬਨ ਸੀਡ ਸਾਈਜ਼ ਬਣ ਗਿਆ ਹੁਣ ਇਹਦਾ।
ਹਾਂਜੀ।
ਬਾਕੀ ਅੱਗੇ ਜਿਵੇਂ ਹੁਣ ਬਾਹਰ ਵਾਲੀ ਵੱਟ ਆ ਜੀ, ਤੇ ਫੇਰ ਵੀ ਫਰਕ ਪੈਂਦਾ। ਇਹਦੇ ਥੱਲੇ ਵੀ ਆ ਵੇਖ ਲਓ ਜੀ, 1 2 3 4 5 6 7 8 9 10 ਦਾਣੇ ਆ ਜੀ।
ਹਾਂਜੀ।
ਤੇ ਇਹ ਆਪਾਂ ਬੀਜਿਆ ਵਾ ਜੀ, ਆ ਹੁਣ ਗਲ ਗਿਆ। ਵੱਡੇ ਸਾਈਜ਼ ਦੇ ਆਪਾਂ ਜਿੰਨੇ ਪੱਟੇ ਉਹ ਕਿਤੋਂ ਗਲਿਆ ਨਹੀਂ ਨਿਕਲੇ ਇਹਦੇ ਥੱਲੇ, ਮਤਲਬ ਕਿ ਜਿਵੇਂ ਛੋਟਾ ਸਾਈਜ਼ ਸੀਗਾ, ਆਹ ਸਾਈਜ਼ ਜਿਵੇਂ ਆਪਾਂ ਸ਼ੁਰੂ ਕਰਦੇ ਆ ਵੀ ਗੋਲੀ ਸਾਈਜ਼ ਜਿਹਾ ਆਪਾਂ ਗਿਣ ਲਈਏ ਜਿਹਨੂੰ ਜੀ, 35 ਤੋਂ ਥੱਲੇ ਵਾਲਾ, ਉਹ ਬਿਜਾਈ ਵੀ ਉਹਦੇ ਥੱਲੇ ਵੀ 10 ਤੋਂ 12 ਦਾਣੇ ਪੈ ਜਾਂਦੇ ਆ।
ਹਾਂਜੀ। ਹਾਂ ਹਾਂ, ਠੀਕ ਹੈ।
ਬਾਕੀ ਹਜੇ ਇਹ ਚੱਕ ਰਿਹਾ ਜੀ, 1 2 3 4 ਛੋਟੇ ਦਾਣੇ ਆ, 5 6 ਛੋਟੇ ਦਾਣੇ ਹੈਗੇ ਆ ਹਜੇ ਇਸ ਤੇ।
ਠੀਕ ਹੈ, ਇਹ ਵੀ ਬਣ ਜਾਣਗੇ।
ਇਹ ਵੀ ਬਣ ਜਾਣਗੇ ਜੀ। ਇਹਨਾਂ ਦਾ ਮੰਨ ਲਓ ਵੀ ਪੂਰਾ ਸਾਈਜ਼ ਤਾਂ ਨਹੀਂ ਜਾਊਗਾ, ਜਦੋਂ ਪੂਰੇ ਦਿਨ ਦੇਵਾਂਗੇ ਤੇ ਪ੍ਰੋਪਰ ਐਂਡ ਤੇ 0 0 50 ਵਗੈਰਾ ਦੀ ਪੋਟਾਸ਼ ਦੀ ਸਪਰੇਅ ਦੇਵਾਂਗੇ ਜੀ, ਤਾਂ ਇਹ ਤਕਰੀਬਨ ਇਹਨਾਂ ਚੋਂ ਜਿਵੇਂ ਪੰਜ ਦਾਣੇ ਆ ਨਾ, 6 ਦਾਣੇ ਆ ਜੀ ਆਹ ਵਾਲੇ ਛੋਟੇ, ਛੇਆਂ ਚੋਂ ਘੱਟੋ ਘੱਟ ਤਿੰਨ ਦਾਣੇ ਤਾਂ ਇਹ ਹੋ ਜਾਣਗੇ ਜੀ, ਦੋ ਤਿੰਨ ਆਹ ਸਾਈਜ਼ ਦੇ ਰਹਿ ਜਾਣਗੇ ਮੰਨ ਲਓ ਜਿਹੜੇ ਹਜੇ ਤੱਕ ਵੀ ਇਹ ਆ, ਤੇ ਵੀ ਪ੍ਰੋਪਰ 14 ਦਾਣੇ ਤਿਆਰ ਹੋ ਜਾਣਗੇ।
ਹਾਂਜੀ। ਹਾਂਜੀ। ਠੀਕ ਹੈ। ਹਾਂ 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 ਹਾਂ, ਠੀਕ ਹੈ।
ਬਾਕੀ ਦਿਨਾਂ ਦਾ ਜੀ ਹੁਣ ਜੇ 105 ਦਿਨਾਂ ਦੀ ਫਸਲ ਆ ਤੇ 65 ਦਿਨ ਹੀ ਹੋਏ ਆ ਹਜੇ ਇਹਨੇ ਦਾਣੇ ਚੱਕੇ ਆ।
ਹਾਂਜੀ।
ਤੇ ਐਤਕੀ ਇੱਕ ਥੋੜਾ ਜਿਹਾ ਹੋਰ ਦਿੱਕਤ ਆਈ ਮੌਸਮ ਦੀ।
ਹਾਂਜੀ।
ਜਿਵੇਂ ਐਤਕੀ ਕਣਕਾਂ ਵੀ ਗਰਮੀ ਕਰਕੇ ਤਾਂ ਇਹਨੂੰ ਚੜੀ ਗਈਆਂ, ਆਲੂ ਵੀ ਗਰਮੀ ਕਰਕੇ ਨੇ ਥੱਲੇ ਪਹਿਲਾਂ ਦਾਣਾ ਨਹੀਂ ਚੱਕਿਆ ਜੀ।
ਹਾਂ।
ਜਿਹੜਾ ਆਲੂ ਅੱਗੇ ਇਹ ਮੰਨ ਲਓ 35 ਦਿਨਾਂ ਤੋਂ ਦਾਣੇ ਚੱਕਣੇ ਸ਼ੁਰੂ ਕਰ ਦਿੰਦਾ ਸੀਗਾ, ਐਤਕੀ 45-50 ਦਿਨ ਤੇ ਜਾ ਕੇ ਦਾਣੇ ਚੱਕਿਆ ਜੀ। ਬਹੁਤ ਥੋੜੇ ਸਮੇਂ 'ਚ ਹੀ ਆਲੂ ਨੇ ਮੋਟਾ ਕਰਤਾ ਜੀ।
ਠੀਕ ਹੈ ਜੀ, ਠੀਕ ਹੈ। ਹਾਂ, ਉਹ ਮੌਸਮ ਦਾ ਫਰਕ ਪੈ।
ਵੀ ਮੌਸਮ ਦਾ ਕਰਕੇ ਹਰੇਕ ਭਰਾ ਨੂੰ ਪਤਾ ਜਿਹੜਾ ਆਲੂ ਲਾਉਂਦਾ, ਮੰਨ ਲਓ ਹਰੇਕ ਨੂੰ ਪਤਾ ਐਤਕੀ ਗਰਮੀ ਜ਼ਿਆਦਾ ਚਿਰ ਪਈ ਹੈ ਜੀ, ਤੇ ਆਲੂ ਘੱਟੋ ਘੱਟ ਆਪਦੇ ਦਾਣੇ ਚੱਕਣ 'ਚ 10 ਦਿਨ ਲੇਟ ਹੋਇਆ ਜੀ।
ਹਾਂਜੀ ਹਾਂਜੀ, ਠੀਕ ਹੈ। ਤੇ ਚਲੋ ਵੈਰਾਈਟੀ ਹਰ ਇੱਕ ਮਿਲ ਜਾਣੀ ਹੈ ਤੁਹਾਨੂੰ, ਜਿਹੜੀਆਂ ਵੈਰਾਈਟੀਆਂ ਦੱਸੀਆਂ ਉਹਨਾਂ ਦਾ ਬੀਜ ਸਾਰਾ ਪੂਰਾ ਅਵੇਲੇਬਲ ਹੈਗਾ ਵਾ। ਤੇ ਜਨਰੇਸ਼ਨ ਵੀ ਕੋਈ ਜ਼ਿਆਦਾ ਨਹੀਂ ਹੁੰਦੀ ਗੀ। ਜਿਹੜੀਆਂ ਦੂਜੀਆਂ ਆਪਣੀ ਜਿਵੇਂ ਡਾਇਮੰਡ ਆ ਬਾਈ, ਉਹ ਕਿਹੜੀ ਜਨਰੇਸ਼ਨ ਚ ਹੋਊਗਾ?
ਉਹ G2 G3 G1 G2 G3 ਆਪਣੇ ਕੋਲ ਤਿੰਨ ਜਨਰੇਸ਼ਨਾਂ ਹੀ ਦਿੰਦੇ ਆ ਜੀ ਆਪਾਂ, ਤੇ ਉਦੋਂ ਬਾਅਦ ਨਹੀਂ ਆਪਾਂ 4 5 ਦਾ ਕੰਮ ਨਹੀਂ ਕਰਦੇ।
ਅੱਛਾ ਜੀ, 2 3 ਦੇ ਵਿੱਚ ਹੀ। ਅੱਛਾ ਜੀ, 4 5 ਦਾ ਨਹੀਂ ਕਰਦੇ।
ਹਾਂਜੀ ਹਾਂਜੀ।
ਹਾਂ,
ਕਈ ਦਾ ਹੁੰਦਾ ਏ ਵੀ ਬਈ 4 ਦੇ ਦਿਓ ਜੀ, 5 ਦੇ ਦਿਓ ਜੀ, ਉਹ ਆਪਾਂ ਨਹੀਂ ਦਿੰਦੇਗੇ, ਕਿਉਂਕਿ ਆਲੂ ਦਾ ਨਾ ਜੀ ਸਹੀ ਝਾੜ ਜਿਹੜਾ ਹੁੰਦਾ G7 ਜਾਂ ਹੱਦ 8 ਤੱਕ ਰਹਿੰਦਾ ਜੀ ਸਹੀ ਝਾੜ।
ਠੀਕ ਹੈ। ਹੂੰ,
ਮੈਂ ਤਾਂ ਸੁਜੈਸਟ ਕਰਦਾ ਵੀ G7 ਤਾਈਂ ਚਲਾਓ, ਉਦੋਂ ਬਾਅਦ ਨਾ ਚਲਾਓ।
ਠੀਕ ਹੈ।
ਤੇ ਮੰਨ ਲਓ ਵੀ ਹੁਣ G4 ਜਾਂ 5 ਲੈ ਗਿਆ ਬੰਦਾ ਆਪਣੇ ਤੋਂ, ਉਹ ਇੱਕ ਅੱਧਾ ਸਾਲ ਲਾ ਕੇ ਹੀ 2 ਸਾਲ ਹੀ ਚੱਲੂਗਾ ਜੀ, ਫਿਰ ਉਹ ਅਗਲੇ ਨੂੰ ਪੈਸੇ ਲਾਇਆਂ ਦਾ ਕੀ ਫਾਇਦਾ।
ਹਾਂਜੀ, ਕੀ ਫਾਇਦਾ ਵਾ, ਬਿਲਕੁਲ।
ਆਪਾਂ ਅਗਲੇ ਨੂੰ ਇਹ ਕਹਿੰਦੇ G3 ਲੈ ਜਾਓ ਜਾਂ G2 ਲੈ ਜਾਓ, ਤੇ ਵੈਸੇ ਜ਼ਿਆਦਾ ਰਿਕਮੈਂਡ ਆਪਾਂ G3 ਕਰੀਦਾ ਜੀ।
ਹਾਂਜੀ, ਵੀ ਯਾਨੀ ਕਿ ਵੀ ਜਿਹੜਾ ਬੰਦਾ ਤੁਹਾਡੇ ਤੋਂ ਲਿਜਾਂਦਾ ਉਹ ਆਪਦਾ ਬੀਜ ਤਿਆਰ ਕਰ ਸਕਦਾ ਗਾ, ਬੀਜ ਵੀ ਵੇਚ ਸਕਦਾ ਵਾ, ਤੇ ਨਹੀਂ ਤਾਂ ਆਪਦੇ ਖੇਤ ਵਾਸਤੇ ਪੂਰਾ ਕਰ ਸਕਦਾ।
ਕਰ ਸਕਦਾ, ਹਾਂਜੀ, ਬੀਜ ਵੇਚ ਸਕਦਾ ਜੀ। ਮੰਨ ਕੇ ਚੱਲੋ ਵੀ ਇਹ ਤੋਂ ਬਾਅਦ ਜਿਹੜੀਆਂ ਜਨਰੇਸ਼ਨਾਂ ਹੁੰਦੀਆਂ ਜੀ, ਉਹਨੂੰ ਜਨਰੇਸ਼ਨ ਨਹੀਂ ਗਿਣਦਾ ਬੰਦਾ ਕੋਈ, ਆਮ ਜ਼ਿਮੀਂਦਾਰੇ ਚੱਲਦਾ ਜੀ ਨਵਾਂ ਬੀਜ ਆ ਇਹ।
ਹਾਂਜੀ ਹਾਂਜੀ ਹਾਂਜੀ।
ਮੰਨ ਲਓ ਜਿਹਨੇ ਹੁਣ ਇੱਥੇ ਲੱਗਾ ਵੇਖ ਲਿਆ ਲੰਘਦੇ ਨੇ, ਉਹਨੇ ਕਹਿਣਾ ਬਈ ਮੈਨੂੰ ਬੀਜ ਦੇ ਦੇ ਵਿੱਚੋਂ, ਆਪਾਂ ਕਹਿਣਾ ਹਾਂ ਬਈ ਨਵਾਂ ਬੀਜ ਆ।
ਹੂੰ ਹੂੰ।
ਅਗਲੇ ਦਾ ਡਾਇਮੰਡ ਦੀ ਗੋਲੀ ਕਿਸੇ ਭਾਅ ਨਹੀਂ ਵਿਕਣੀ ਉਵੇਂ ਦਾ ਜੀ, ਜੇ ਰੇਟ ਘੱਟ ਹੋਇਆ ਬਹੁਤ ਸਸਤੀ ਵਿਕਦੀ ਹੈ, ਵੀ ਸਟੋਰ ਕਿਰਾਇਆ ਹੀ ਪੂਰਾ ਹੁੰਦਾ ਏ।
ਹਾਂਜੀ, ਹਾਂ,
ਤੇ ਉਵੇਂ ਮੰਨ ਲਓ ਅਗਲਾ ਰਾਸ਼ਨ ਦੇ ਭਾਅ ਦੇ ਸਕਦਾ ਚੰਗਾ ਵੀ ਹੋਵੇ। ਮੰਨ ਲਓ ਚੰਗੇ ਬੀਜ ਦੇ ਤਾਂ ਫਾਇਦੇ ਹੀ ਫਾਇਦੇ ਆ ਜੀ।
ਬਿਲਕੁਲ ਬਿਲਕੁਲ, ਫਾਇਦੇ ਹੀ ਫਾਇਦੇ ਆ।
ਪਹਿਲਾ ਝਾੜ ਵੱਧ ਜਾਣਾ ਜੀ ਚੰਗੇ ਬੀਜ ਦਾ, ਫਿਰ ਜਿਹੜਾ ਕੋਈ ਛੋਟਾ ਗੋਲੀ ਜਾਂ ਗੁੱਲਾ ਏ ਉਹ ਆਪਾਂ ਬੀਜ ਫੇਰ ਦੇ ਸਕਦੇ ਆ।
ਹੂੰ, ਫਿਰ
ਵੀ ਇਵੇਂ ਕਰਕੇ ਆਪਣਾ ਇਨਕਮ ਦਾ ਵੀ ਫਾਇਦਾ ਹੁੰਦਾ ਹੈ ਜੀ, ਵੀ ਹਰੇਕ ਚੀਜ਼ ਵਿਕਦੀ ਆ ਚੰਗਾ ਹੋਵੇ ਤਾਂ।
ਹੂੰ ਵਿਕਦੀ ਆ, ਸਹੀ ਗੱਲ ਆ, ਇਹ ਤਾਂ ਹੈ। ਠੀਕ ਆ ਬਾਈ, ਬਹੁਤ ਧੰਨਵਾਦ ਤੁਹਾਡਾ ਟਾਈਮ ਦਿੱਤਾ ਤੇ ਧੰਨਵਾਦ ਦੋਸਤੋ।
ਠੀਕ ਹੈ ਜੀ। ਹਾਂਜੀ ਬਾਈ ਜੀ।
ਨੰਬਰ ਸਕਰੀਨ ਤੇ ਚੱਲਦੇ ਪਏ ਆ ਤੇ ਤੁਸੀਂ ਕਾਲ ਕਰਕੇ ਆਪਦੀ ਬੁਕਿੰਗ ਕਰਵਾ ਸਕਦੇ ਹੋ ਬੀਜ ਦੀ। ਧੰਨਵਾਦ।